ਬਾਈ ਜੀ, ਇੱਕ ਦਿਨ ਫੇਸਬੁੱਕ ਤੇ ਵੀਡੀਓ ਦੇਖ ਰਿਹਾ ਸੀ ਕਿ ਇੱਕ ਪਰਸਨ ਮੁਰਕ ਵੇਚ ਕੇ ਲੱਖਾਂ ਰੁਪਏ ਕਮਾ ਰਿਹਾ। ਜਿਵੇਂ ਦੱਸ ਰਿਹਾ ਸੀ, ਇੱਕ ਕਨਾਲ ਦੇ ਵਿੱਚੋਂ ਮੁਰਕ ਵੇਚ ਕੇ ਉਹਨੇ ਕਈ ਲੱਖਾਂ ਰੁਪਏ ਕਮਾ ਲਿਆ। ਤਾਂ ਮੇਰੇ ਘਰ ਦੇ ਵਿੱਚ ਵੀ ਮੈਂ ਸਬਜ਼ੀ ਵਾਸਤੇ ਜਗ੍ਹਾ ਜੋ ਛੱਡੀ ਸੀ, ਉਹਦੇ ਬਹੁਤ ਜ਼ਿਆਦਾ ਮੁਰਕ ਹੋ ਗਈ ਹੈ। ਆ ਵਿੱਚ ਹੁਣ ਪਿਛਲੇ ਦਿਨ ਬਰਸਾਤਾਂ ਬਹੁਤ ਜ਼ਿਆਦਾ ਹੋਈਆਂ ਨੇ, ਤਾਂ ਦੇਖੋ ਕਿਵੇਂ ਮੁਰਕ ਹੀ ਮੁਰਕ ਹੋ ਗਈ। ਤਾਂ ਕਿਸੇ ਸਾਥੀ ਨੂੰ ਜੇਕਰ ਕੋਈ ਪਤਾ ਹੋਵੇ ਵੀ ਮੁਰਕ ਤੋਂ ਕਿਵੇਂ ਪੈਸੇ ਕਮਾਈਦੇ ਆ, ਤਾਂ ਕਿਰਪਾ ਕਰਕੇ ਕਮੈਂਟ ਦੇ ਵਿੱਚ ਦੱਸਿਓ ਜੀ। ਆਹ ਦੇਖੋ, ਆਹ ਸਾਰੀ ਆਪਣੇ ਕੀ ਨਾਮ ਹੈ, ਘਰ ਜਿੱਥੇ ਸਬਜ਼ੀ ਬੀਜਦਾ ਮੈਂ, ਉਹਦੇ ਵਿੱਚ ਕਾਫੀ ਜ਼ਿਆਦਾ ਮੁਰਕ ਆ। ਪਿਛਲੇ ਦਿਨ ਜਦੋਂ ਬਰਸਾਤਾਂ ਹੋਈਆਂ ਸੀ, ਉਹਨਾਂ ਦਿਨਾਂ ਦੇ ਵਿੱਚ ਹੀ ਇੰਨੀ ਜ਼ਿਆਦਾ ਮੁਰਕ ਹੋਈ ਆ। ਆਹ ਦੇਖੋ ਕਿੰਨੀ ਜ਼ਿਆਦਾ, ਹਰ ਪਾਸੇ ਮੁਰਕ ਹੀ ਮੁਰਕ, ਸਬਜ਼ੀ ਘੱਟ ਤੇ ਮੁਰਕ ਜ਼ਿਆਦਾ। ਸਬਜ਼ੀ ਤਾਂ ਲਗਭਗ ਉਦੋਂ ਬਰਸਾਤਾਂ ਦੇ ਵਿੱਚ ਇੰਨੇ ਦਿਨ ਲਗਾਤਾਰ ਬਰਸਾਤਾਂ ਚੱਲ ਰਹੀਆਂ, ਸਬਜ਼ੀ ਤਾਂ ਲਗਭਗ ਸੁੱਕ ਗਈ, ਪਰ ਆਹ ਦੇਖੋ ਮੁਰਕ ਜਿਹੜੀ ਹੈ ਅਜੇ ਵੀ ਖੜੀ ਆ। ਤਾਂ ਕੋਈ ਸਾਥੀ ਦੱਸ ਸਕਦਾ ਹੋਵੇ, ਜਿਵੇਂ ਦੇਖੋ ਇੱਧਰ ਮੁਰਕ ਆ ਗਈ ਸਾਰੀ ਹੈ, ਆਹ ਸਾਰੀ ਮੁਰਕ, ਤਾਂ ਇਹਦੇ ਕੀ ਫਾਇਦੇ ਕੀ ਆ ਜਾਂ ਕਿੱਥੇ ਆਪਾਂ ਇਹਨਾਂ ਨੂੰ ਇਹਦੇ ਤੋਂ ਇਨਕਮ ਲੈ ਸਕਦੇ ਹਾਂ, ਕਿਵੇਂ ਲੈ ਸਕਦੇ? ਦੇਖੋ ਜਿਵੇਂ ਇੱਧਰ ਵੀ ਬਹੁਤ ਜ਼ਿਆਦਾ ਮੁਰਕ ਹੈ। ਆਹ ਫੁੱਲਾਂ ਵਾਸਤੇ ਜਿਹੜੀਆਂ ਕਿਆਰੀਆਂ ਲਗਾਈਆਂ ਸੀਗੀਆਂ, ਆਹ ਦੇਖੋ, ਆਹ ਫੁੱਲਾਂ ਵਾਸਤੇ ਜਿਹੜੀਆਂ ਕਿਆਰੀਆਂ ਬਣਾਈਆਂ ਸੀ, ਉਹਨਾਂ ਦੇ ਵਿੱਚ ਵੀ ਮੁਰਕ ਬਹੁਤ ਜ਼ਿਆਦਾ ਹੈ। ਇੱਧਰ ਬੂਟੇ ਲੱਗੇ ਆ। ਤਾਂ ਕੋਈ ਸਾਥੀ ਦੱਸ ਸਕਦਾ ਹੋਵੇ ਵੀ ਇਹਦੇ ਤੋਂ ਕਿਵੇਂ ਅਸੀਂ ਆਮਦਨ ਲੈ ਸਕਦੇ ਹਾਂ, ਕਿਵੇਂ ਇਨਕਮ ਲੈ ਸਕਦੇ ਹਾਂ, ਤਾਂ ਕਿਰਪਾ ਕਰਕੇ ਕਮੈਂਟ ਦੇ ਜ਼ਰੀਏ ਜ਼ਰੂਰ ਦੱਸਿਓ ਜੀ। ਕਿਉਂਕਿ ਅੱਜ ਤੋਂ ਕੁਝ ਦਿਨ ਪਹਿਲਾਂ ਵੀਡੀਓ ਕਾਫੀ ਵਾਇਰਲ ਹੋਈ ਸੀ ਕਿ ਇੱਕ ਬੰਦੇ ਨੇ ਇੱਕ ਕਨਾਲ ਜਗ੍ਹਾ ਤੋਂ ਲੱਖਾਂ ਰੁਪਏ ਦੀ ਮੁਰਕ ਜਿਹੜੀ ਹੈ ਵੇਚ ਕੇ ਲੱਖਾਂ ਰੁਪਏ ਕਮਾਈ ਕੀਤੀ ਹੈ। ਤਾਂ ਉਹ ਕਿਸ ਤਰ੍ਹਾਂ, ਇਹਦਾ ਕੀ ਵਰਤੋਂ ਹੋ ਸਕਦੀ ਹੈ, ਕਿਵੇਂ ਵਰਤ ਸਕਦੇ ਹਾਂ ਆਪਾਂ, ਤਾਂ ਦੱਸਣ ਦੀ ਖੇਚਲਤਾ ਕਰਿਓ ਪਲੀਜ਼।